ਕਿ ਬੋਲ ਜੀ ਸਭ ਕੀ ਨਾਮ ਮਤੋਂ ਤੁਸੀਂ ਬੈਸ ਕਾਨਫਰੰਸ ਅਖੀਰ ਕਾ ਦੇ ਵਾਸਤੇ ਹਾਂਜੀ ਮੇਰਾ ਨਾਮ ਹੈ ਗੁਰਵਿੰਦਰ ਸਿੰਘ ਗੌਰਵ ਸੰਧੂ ਸਾਡੀ ਸੰਸਥਾ ਹੈ ਨਾਇਤ ਫਾਊਂਡੇਸ਼ਨ ਜੋ ਅੱਜ ਦੇ ਹਾਲਾਤ ਬਣੇ ਨੇ ਜੋ ਆਪਰੇਸ਼ਨ ਸਿੰਦੂਰ ਸਾਡੀ ਫੌਜ ਨੇ ਸਾਡੀ ਸਰਕਾਰ ਨੇ ਭਾਰਤ ਦੀ ਨੇ ਪਾਕਿਸਤਾਨ ਤੇ ਕੀਤਾ ਆਪਣਾ ਬਦਲਾ ਲੈਣ ਲਈ ਜਿਹੜਾ ਉਹਨਾਂ ਨੇ ਟਾਰਗੇਟ ਕਿਲਿੰਗ ਕੀਤੀ ਪਹਿਲਗਾਮ ਦੇ ਵਿੱਚ ਜਿਹੜੇ ਨਾਂ ਲੈ ਲੈ ਕੇ ਪੁੱਛ ਪੁੱਛ ਕੇ ਧਰਮ ਜਿਹੜੇ ਸਾਡੇ ਇੱਥੋਂ ਦੇ ਭਾਰਤ ਦੇ ਵਾਸੀ ਉਹਨਾਂ ਨੂੰ ਸ਼ਹੀਦ ਕੀਤਾ ਅਤਵਾਦੀਆਂ ਨੇ ਉਹਨਾਂ ਨੂੰ ਪਾਕਿਸਤਾਨ ਦੀ ਸ਼ਹਿ ਸੀਗੀ ਤੇ ਹੁਣ ਜਿਹੜੀ ਜੰਗ ਭਾਰਤ ਨੇ ਛੇੜੀ ਹੈ ਮੈਂ ਬੇਨਤੀ ਕਰਾਂਗਾ ਵੀ ਉਹ ਸਰਕਾਰ ਨੂੰ ਵੀ ਉਹ ਜੰਗ ਦਾ ਇੱਕ ਪਾਸਾ ਕੀਤਾ ਜਾਏ ਤੇ ਅਸੀਂ ਅੱਜ ਇਹ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਇਨਾਇਤ ਫਾਊਂਡੇਸ਼ਨ ਜੰਗ ਦੇ ਦੌਰਾਨ ਜੇ ਅੱਗੇ ਪਾਕਿਸਤਾਨ ਕੋਈ ਜਵਾਬ ਦਿੰਦਾ ਹੈ ਕਿਉਂਕਿ ਭਾਰਤ ਨੇ ਜਿਹੜੇ ਉਹਨਾਂ ਦੇ ਅਤਵਾਦੀ ਟਿਕਾਣੇ ਨੇ ਜਿਹੜੇ ਅਤਵਾਦੀਆਂ ਨੇ دہشت ਦਾ ਮਾਹੌਲ ਪੈਦਾ ਕੀਤਾ ਹੋਇਆ ਸਾਡੇ ਦੇਸ਼ ਦੇ ਵਿੱਚ ਮੌਕੇ ਮੌਕੇ ਆ ਕੇ ਚਾਹੇ ਪਲਵਾਮਾ ਹੋਏ ਚਾਹੇ ਪਹਿਲਗਾਮ ਹੋਏ ਚਾਹੇ ਹੋਰ ਬੰਬ ਬਲਾਸਟ ਹੋਣ ਤੇ ਹੁਣ ਉਹ ਟਾਰਗੇਟ ਕਿਲਿੰਗ ਤੇ ਉਤਰ ਆਏ ਨੇ ਸਾਡੇ ਜਿਹੜੇ ਜੰਮੂ ਕਸ਼ਮੀਰ ਦੇ ਵਿੱਚ ਸੈਰ-ਸਪਾਟਾ ਕਰਨ ਜਾਂਦੇ ਨੇ ਟੂਰਿਸਟ ਉਹਨਾਂ ਨੂੰ ਡਰਾਉਣ ਦੇ ਲਈ ਵੀ ਜੰਮੂ ਕਸ਼ਮੀਰ ਕੋਈ ਬੜੇ ਨਾ ਸੋ ਅਸੀਂ ਡਰਨ ਵਾਲੇ ਨਹੀਂ ਤੇ ਅਸੀਂ ਆਪਣੀ ਫੌਜ ਦੇ ਨਾਲ ਖੜੇ ਆ ਇਨਾਇਤ ਫਾਊਂਡੇਸ਼ਨ ਅੱਗੇ ਬਲੱਡ ਡੋਨੇਸ਼ਨ ਕੈਂਪ ਲਾਉਣ ਜਾ ਰਹੀ ਹੈ ਤੇ ਅਸੀਂ ਆਪਣੇ ਫੌਜੀਆਂ ਲਈ ਜਿਹੜੇ ਜੰਗ ਦੇ ਵਿੱਚ ਜ਼ਖਮੀ ਹੋਣ ਜਾਂ ਰੱਬ ਦੇ ਅੱਗੇ ਅਰਦਾਸ ਕਰਦੇ ਆ ਇਹ ਜੰਗ ਨਾ ਲੱਗੇ ਪਰ ਜੇ ਲੱਗਦੀ ਹੈ ਤੇ ਸਾਡੇ ਜ਼ਖਮੀ ਫੌਜੀ ਜੇ ਹੁੰਦੇ ਨੇ ਤੇ ਸਾਡੀ ਫੌਜ ਲਈ ਅਸੀਂ ਵੱਧ ਤੋਂ ਵੱਧ ਦੇਸ਼ ਦਾ ਫੰਡ ਇਕੱਠਾ ਕਰਕੇ ਦੇਵਾਂਗੇ ਉਹਦੇ ਲਈ ਅਸੀਂ ਅੱਜ ਜਿਹੜੀ ਤੁਹਾਨੂੰ ਸਾਰੇ ਭਰਾਵਾਂ ਦੇ ਰੂਬਰੂ ਹੋਏ ਆ ਤੇ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਇਹ ਨਾਈਟ ਫਾਊਂਡੇਸ਼ਨ ਕਿੰਨੀ ਪੁਰਾਣੀ ਫਾਊਂਡੇਸ਼ਨ ਔਰ ਕਿੱਡੇ ਮੈਂਬਰਾਂ ਕੋਲ ਹੈ 2017 ਤੋਂ ਚੱਲ ਰਹੀ ਹੈ ਜੀ ਸਾਡੀ ਫਾਊਂਡੇਸ਼ਨ ਕੋਵਿਡ ਦੇ ਵਿੱਚ ਅਸੀਂ ਕੰਮ ਕੀਤਾ ਹੈ ਹੜ੍ਹਾਂ ਦੇ ਵਿੱਚ ਅਸੀਂ ਕੰਮ ਕਰਦੇ ਹਾਂ ਹੁਣ ਅਸੀਂ ਜਿਹੜਾ ਵਰਲਡ ਕੈਂਸਰ ਕੇਅਰ ਦਾ ਬਲੱਡ ਕੈਂਪ ਲਾਇਆ ਸੀ ਪਿਛਲੇ ਨਵੰਬਰ ਦੇ ਵਿੱਚ ਤੇ ਇਸ ਤਰ੍ਹਾਂ ਹੀ ਅਸੀਂ ਲੋਕ ਭਲਾਈ ਦੇ ਕੰਮ ਕਰਦੇ ਰਹਿੰਨੇ ਆ ਤੇ ਅੱਗੇ ਵੀ ਕਰਦੇ ਰਵਾਂਗੇ ਸੋ ਸਾਨੂੰ ਮਹਿਸੂਸ ਹੋਇਆ ਕਿ ਅਸੀਂ ਵੱਧ ਚੜ ਕੇ ਰੈੱਡ ਕਰਾਸ ਦੇ ਨਾਲ ਸਹਿਯੋਗ ਕਰਕੇ ਤੇ ਉਹਨਾਂ ਨਾਲ ਅਸੀਂ ਰابطਾ ਕਾਇਮ ਕਰ ਰਹੇ ਹਾਂ ਤੇ ਅਸੀਂ ਜਿਹੜੇ ਅੱਗੇ ਬਲੱਡ ਡੋਨੇਸ਼ਨ ਕੈਂਪ ਲਾਵਾਂਗੇ ਜਿਵੇਂ ਗੁਰਦਾਸਪੁਰ, ਨੋਟਸਰ, ਚਰਕੀ ਦੀ ਕਾਫੀ ਸ਼ੁਰੂ ਹੋ ਚੁੱਕੇ ਹੈਗਾ ਕੈਂਪ ਉੱਥੇ ਵੀ ਲਾਵਾਂਗੇ ਬਲੱਡ ਕੈਂਪ ਜਾਂ ਇੱਥੇ ਵੀ ਲਾਵਾਂਗੇ ਜਾਂ ਪੰਜਾਬ ਦੇ ਸਾਰੇ ਇਹੀ ਥੁਗਿਆਂ ਦੇ ਵਿੱਚ ਲਾਵਾਂਗੇ ਦੇਖੋ ਫਿਲਹਾਲ ਅਸੀਂ ਪਟਿਆਲਾ ਜ਼ਿਲ੍ਹਾ ਤੋਂ ਸ਼ੁਰੂਆਤ ਕਰਾਂਗੇ ਤੇ ਜਿਵੇਂ ਜਿਵੇਂ ਜਿੱਥੋਂ ਜਿੱਥੋਂ ਸਾਨੂੰ ਸਹਾਇਕ ਮਿਲੇਗਾ ਜਿੱਥੇ ਵੀ ਲੋਕ ਆਪ ਮੁਹਾਰੇ ਬਾਹਰ ਆਉਣਗੇ ਤੇ ਦੇਸ਼ ਦੀ ਫੌਜ ਦੇ ਨਾਲ ਦੇਸ਼ ਦੇ ਨਾਲ ਖੜਨਗੇ ਉੱਥੇ-ਉੱਥੇ ਸਾਡੀ ਸੰਸਥਾ ਹੈ ਜਿਹੜੀ ਉਹ ਆਪਣੇ ਕੈਂਪ ਲਾਇਆ ਚੰਦੂ ਸਾਹਿਬ ਕਿਦਾਂ ਦਾ ਇਨਾਇਤ ਫਾਊਂਡੇਸ਼ਨ ਹੀ ਨਾਲ ਚੱਲੇਗੀ ਜਾਂ ਆਪ ਲੋਕ ਪੂਰਨ ਨਾਲ ਚੱਲ ਸਕਦੇ ਨੇ ਜੇ ਕੋਈ ਹੋਰ ਬਲੱਡ ਕੈਂਪ ਤੇ ਆ ਕੇ ਆਪਣਾ ਬਲੱਡ ਦੇਣਾ ਚਾਵੇ ਉਹ ਵੀ ਆ ਸਕਦੇ ਨੇ ਤੁਹਾਡੀ ਬਿਲਕੁਲ ਜੀ ਬਿਲਕੁਲ ਮੈਂ ਦੇਸ਼ ਦੇ ਨੌਜਵਾਨਾਂ ਨੂੰ ਪੰਜਾਬ ਦੇ ਨੌਜਵਾਨਾਂ ਨੂੰ ਬੇਨਤੀ ਕਰਾਂਗਾ ਇਹ ਸਮਾਂ ਦੇਸ਼ ਨੂੰ ਇਕਜੁੱਟ ਹੋ ਕੇ ਇੱਕ ਦੂਜੇ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਨ ਦਾ ਤੇ ਅਸੀਂ ਵੱਧ ਤੋਂ ਵੱਧ ਆਈਏ ਬਹੁਤ ਸਾਰੀਆਂ ਸੰਸਥਾਵਾਂ ਨੇ ਜਿਹੜੀਆਂ ਲੋਕ ਭਲਾਈ ਦੇ ਕੰਮ ਕਰ ਰਹੀਆਂ ਨੇ ਖੂਨ ਦਾਨ ਜਿਹੜਾ ਅੱਜ ਦੀ ਤਰੀਕੇ ਵਿੱਚ ਬਹੁਤ ਜ਼ਰੂਰੀ ਹੈ ਬਹੁਤ ਸੰਸਥਾਵਾਂ ਬਲੱਡ ਡੋਨੇਸ਼ਨ ਕੈਂਪ ਲਾਉਂਦੀਆਂ ਵੀ ਨੇ ਸੋ ਸਾਰਿਆਂ ਨੂੰ ਅਸੀਂ ਬੇਨਤੀ ਕਰਾਂਗੇ ਵੀ ਉਹ ਸਹਿਯੋਗ ਕਰਨ ਤੇ ਆਪਾਂ ਵੱਧ ਤੋਂ ਵੱਧ ਬਲੱਡ ਡੋਨੇਸ਼ਨ ਕੈਂਪ ਜਿਹੜੇ ਅੱਗੇ ਲਾਈਏ ਧੰਨਵਾਦ